ਫਿਰੋਜ਼ਪੁਰ ਵਿੱਚ ਝੋਨੇ ਦੀ ਸਰਕਾਰੀ ਖਰੀਦ ਅੱਜ ਤੋਂ ਸ਼ੁਰੂ ਹੋ ਗਈ ਹੈ। ਜੀ ਹਾਂ, ਅਧਿਕਾਰਿਤ ਤੌਰ ਤੇ ਮੰਡੀਆਂ ਵਿੱਚ ਝੋਨੇ ਦੀ ਖਰੀਦ ਸਰਕਾਰ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਖਰੀਦ ਸ਼ੁਰੂ ਕਰਵਾਉਣ ਲਈ ਫਿਰੋਜ਼ਪੁਰ ਸ਼ਹਿਰੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਵੀ ਹਾਜ਼ਰ ਆਏ ਨੇ ਅਤੇ ਸਰਕਾਰੀ ਏਜੰਸੀਆਂ ਦੇ ਵੱਲੋਂ ਖਰੀਦ ਸ਼ੁਰੂ ਕੀਤੀ ਗਈ ਹੈ। ਦੱਸ ਦਈਏ ਕਿ ਜ਼ਿਕਰ ਖਾਸ ਇਹ ਵੀ ਗੱਲ ਹੈ ਕਿ ਸਰਕਾਰ ਵੱਲੋਂ ਝੋਨੇ ਦੀ ਖਰੀਦ ਲਈ ਮੰਡੀਆਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਆਉਣ ਵਾਲੇ ਕਿਸਾਨਾਂ ਦੇ ਪਾਣੀ ਅਤੇ ਹੋਰ ਸੁਵਿਧਾਵਾਂ ਨੂੰ ਮੁਹੱਈਆ ਕਰਵਾਈਆਂ ਉਹਨਾਂ ਨੂੰ ਜਾ ਰਹੀਆਂ ਨੇ, ਤਾਂ ਕਿ ਫਸਲਾਂ ਨੂੰ ਲੈ ਕੇ ਜੋ ਕਿਸਾਨ ਮੰਡੀਆਂ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉੱਥੇ ਹੀ ਸਫਾਈ, ਲਾਈਟਾਂ ਦੇ ਵੀ ਪੁਖਤਾ ਪ੍ਰਬੰਧ ਦਾ ਵਿਭਾਗ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਵੱਖ-ਵੱਖ ਏਜੰਸੀਆਂ ਖਰੀਦ ਵਿੱਚ ਹਿੱਸਾ ਲੈ ਰਹੀਆਂ ਨੇ ਤਾਂ ਕਿ ਕਿਸਾਨਾਂ ਦਾ ਝੋਨਾ ਸਮੇਂ ਸਿਰ ਚੱਕਿਆ ਜਾ ਸਕੇ। ਝੋਨੇ ਦਾ ਜੋ ਮੋਇਸਚਰ ਨਿਯਮਾਂ ਦੇ ਅਨੁਰੂਪ ਹੋਵੇਗਾ, ਉਸ ਨੂੰ ਨਾਲ ਦੀ ਨਾਲ ਹੀ ਸਾਫ਼ ਕਰਕੇ ਖਰੀਦ ਕਰ ਲਿੱਤੀ ਜਾਵੇਗੀ ਅਤੇ ਕਿਸਾਨਾਂ ਨੂੰ ਚੌਵੀ ਘੰਟੇ ਵਿੱਚ ਹੀ ਫਰੀ ਕਰ ਦਿੱਤਾ ਜਾਏਗਾ। ਉਹਨਾਂ ਕਿਸਾਨਾਂ ਤੋਂ ਇਹ ਵੀ ਅਪੀਲ ਕੀਤੀ ਹੈ ਕਿ ਆਪਣਾ ਝੋਨਾ ਪੂਰਾ ਸੁਕਾ ਕੇ ਮੰਡੀਆਂ ਦੇ ਵਿੱਚ ਲੈ ਕੇ ਆਉਣ।
ਸ਼ਹਿਰ ਦੀ ਮੰਡੀ ਦੇ ਵਿੱਚ ਖਰੀਦ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ ਔਰ ਮੋਇਸਚਰ ਜਿਹੜਾ ਪੰਦਰਾਂ ਆਇਆ ਔਰ ਸ਼ਹਿਰ ਤੋਂ ਹੀ ਜਿਹੜੇ ਸਾਡੇ ਜ਼ਿਮੀਂਦਾਰ ਸੀਗੇ ਉਹਨਾਂ ਦਾ ਜਿਹੜਾ ਝੋਨਾ ਲਿਆਂਦਾ ਗਿਆ ਔਰ ਤਕਰੀਬਨ ਜੋ ਪਿਛਲੀ ਵਾਰੀ ਬਾਹਠ ਹਜ਼ਾਰ ਪੰਜ ਸੌ ਮੈਟ੍ਰਿਕ ਟਨ ਝੋਨਾ ਆਇਆ ਸੀਗਾ ਔਰ ਸਾਨੂੰ ਉਨਾ ਹੀ ਝੋਨਾ ਆਉਣ ਦੀ ਉਮੀਦ ਆ। ਸੋ ਪੰਜ ਏਜੰਸੀਆਂ ਜਿਹੜੀਆਂ ਉਹ ਇੱਥੇ ਖਰੀਦ ਕਰ ਰਹੀਆਂ। ਸੋ ਕਿਸੇ ਕਿਸਮ ਦੀ ਵੀ ਜਿਹੜੀ ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਉਹ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਚੇਅਰਮੈਨ ਸਾਹਿਬ, ਡੀ ਐਫ ਸੀ ਸਾਹਿਬ, ਸਾਡੇ ਡੀ ਐਮ, ਸਾਰੇ ਜਿਹੜੇ ਅਫਸਰ ਆ ਉਹ ਪੂਰੀ ਨਿਗਰਾਨੀ ਰੱਖਣਗੇ ਔਰ ਹਰ ਤਰ੍ਹਾਂ ਦਾ ਜਿਹੜਾ ਉਹ ਖਰੀਦ ਜਿਹੜੀ ਆ ਉਹਨੂੰ ਕਾਰਗਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਜਿਹੜਾ ਉਹ ਕੀਤਾ ਜਾਊਗਾ।
ਸਰ, ਕਿੰਨੀਆਂ ਮੰਡੀਆਂ ਹੈਗੀਆਂ ਜੀ ਤੇ ਸਾਰੇ ਪ੍ਰਬੰਧ ਪੂਰੇ ਕਰ ਲਿੱਤੇ ਗਏ ਨੇ?
ਅਠਾਰਾਂ ਮੰਡੀਆਂ ਨੇ ਜੀ ਔਰ ਜਿਹੜੇ ਪ੍ਰਬੰਧ ਆ ਉਹ ਪੂਰੇ ਨੇ, ਲੇਕਿਨ ਜਿਹੜਾ ਝੋਨਾ ਜੇ ਆਉਣ ਤੇ ਪੰਜ ਸੱਤ ਦਿਨ, ਦਸ ਦਿਨ ਹੋਰ ਲੱਗ ਜਾਣੇ ਆ। ਸੋ ਇਹ ਅਗੇਤਾ ਆ। ਸੋ ਕਿਸੇ ਕਿਸਮ ਦੀ ਕੋਈ ਦਿੱਕਤ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ 'ਚ ਨਹੀਂ ਆਊਗੀ।
ਸਰ, ਇਸ ਵਾਰ ਐਕਸੈਸ ਆਫ ਰੇਨ, ਹਰ ਪਾਸੇ ਮੀਂਹ ਬਹੁਤ ਜ਼ਿਆਦਾ ਪਿਆ, ਉਹਦੇ ਕਾਰਨ ਕਿਤੇ ਕਿਤੇ ਕੁਆਲਿਟੀ ਦੇ ਵਿੱਚ ਵੀ ਫਰਕ ਪਵੇਗਾ। ਕੀ ਸਰਕਾਰ ਕੁਝ ਰਿਆਇਤ ਦੇਵੇਗੀ ਇਹਦੇ ਵਿੱਚ ਜਾਂ ਕੰਸੀਡਰ ਕੀਤਾ ਜਾਏਗਾ ਇਸ ਨੂੰ?
ਕੁਝ ਸਮੱਸਿਆਵਾਂ ਜਿਹੜੀਆਂ ਮੌਕੇ ਤੇ ਸਾਹਮਣੇ ਆਉਣਗੀਆਂ, ਸੀਐਮ ਸਾਹਿਬ ਦੇ ਧਿਆਨ 'ਚ ਆ, ਸੀਐਮ ਸਾਹਿਬ ਖੁਦ ਮੋਨੀਟਰਿੰਗ ਕਰ ਰਹੇ ਆ। ਸੋ ਕਿਸੇ ਵੀ ਕਿਸਾਨ ਨੂੰ ਜਿਹੜੀ ਆ ਉਹ ਕਿਸੇ ਕਿਸਮ ਦੀ ਨਹੀਂ ਮੁਸ਼ਕਲ ਆਉਣ ਦਿੱਤੀ ਜਾਊਗੀ।
ਸਰ, ਪਿਛਲੇ ਸਾਲ ਜਿਹੜੀ ਕੋਈ ਲੁੱਟ ਖਸੁੱਟ ਹੋਈ, ਦੋ ਦੋ ਢਾਈ ਢਾਈ ਸੌ ਰੁਪਏ ਵੱਟਾ ਚੱਲਿਆ, ਕੀ ਇਸ ਵਾਰ ਵੀ ਚੱਲੂਗਾ?
ਬਿਲਕੁਲ ਜੀ, ਜਿਹੜਾ ਸਰਕਾਰ ਦੇ ਵੱਲੋਂ ਪੂਰੀ ਸਖਤੀ ਆ, ਸਾਰੇ ਅਫਸਰਾਂ ਨੂੰ ਨਿਰਦੇਸ਼ ਦਿੱਤੇ ਗਏ ਆ ਵੀ ਪੂਰੀ ਸਖਤੀ ਦੇ ਨਾਲ ਜਿਹੜਾ ਉਹ ਖਿਆਲ ਰੱਖਿਆ ਜਾਵੇ ਕਿ ਕਿਸੇ ਕਿਸਮ ਦੀ ਕੋਈ ਹੇਰਾਫੇਰੀ ਜਿਹੜੀ ਉਹ ਨਾ ਹੋਣ ਦਿੱਤੀ ਜਾਵੇ।